ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਦੱਸ ਹੀ ਦਿੰਨੇ ਆ ਕਿ ਆਪਾਂ ਕਿੱਥੇ ਕਿੱਥੇ ਗਏ ਹਾਂ ਤੇ ਕਿੱਦਾਂ ਕਿੱਦਾਂ ਇਲਾਜ ਕਰਾਇਆ ਵਾ। ਇੱਕ ਵੀਰ ਪੁੱਛਣ ਡਿਆ ਸੀ ਆਪਣੀ ਲਾਈਫ ਦੀ ਜਰਨੀ ਦੱਸੋ ਸਾਰੀ, ਹਨਾ। ਲਾਈਵ ਕੀਤੀ ਮੈਂ ਇੰਸਟਾਗ੍ਰਾਮ ਤੇ, ਤੇ ਉਦਣ ਪੁੱਛਣ ਡਏ ਸੀ। ਮੈਂ ਚਲੋ ਅੱਜ ਦੱਸ ਹੀ ਦਿੰਦੇ, ਲਾਈਫ ਦੀ ਜਰਨੀ ਦੱਸ ਦਿੰਦੇ ਤੁਹਾਨੂੰ। ਤੇ ਜਰਨੀ ਤੋਂ ਪਹਿਲਾਂ ਕੌਫੀ ਆ ਗਈ, ਕੱਲ ਨੂੰ ਮੰਗਾਈ ਕੌਫੀ। ਤੇ ਕਾਲੂ ਇੱਥੇ ਰਹਿੰਦਾ, ਗੇਮ ਗੂਮ ਖੇਡਦਾ ਰਹਿੰਦਾ ਵਾ। ਤੇ ਬਾਕੀ ਕਈ ਵਾਰ ਟਾਈਮ ਪਾਸ ਨਹੀਂ ਹੁੰਦਾ, ਇਹ ਇੱਥੇ ਰਹਿੰਦਾ, ਇੱਥੇ ਆ ਜਾਂਦਾ ਵਾ, ਖੇਡਦਾ ਖੂਡਦਾ ਰਹਿੰਦਾ ਵਾ। ਤੇ ਟਾਈਮ ਪਾਸ ਚਲੋ ਸਾਡਾ ਵੀ ਇਹਦੇ ਨਾਲ ਹੋ ਜਾਂਦਾ ਵਾ। ਓਦਾਂ ਇਹਦਾ ਨਾਂ ਅਸਲੀ ਕਾਲੂ ਨਹੀਂ ਆ, ਇਹਦਾ ਨਾਂ ਪਰਮਵੀਰ ਆ, ਓਦਾਂ ਹੀ ਪਿਆਰ ਨਾਲ
ਸਾਰੇ ਕਾਲੂ ਕਾਲੂ ਕਹਿੰਦੇ ਆ ਤੇ ਆਪਾਂ ਵੀ ਕਾਲੂ ਕਹਿ ਦਿੰਦੇ ਆ।
ਤੇ ਬਾਕੀ ਚਲੋ ਅੱਜ ਤੁਹਾਨੂੰ ਦੱਸਦੇ ਆ। ਪਹਿਲਾਂ ਜਦੋਂ ਹੋਏ ਆਪਾਂ, ਮੇਰੇ ਹਿਸਾਬ ਨਾਲ ਸ਼ੁਰੂ ਤੋਂ ਮੰਮਾ ਹੋਣਾਂ ਨੂੰ ਪਤਾ ਨਹੀਂ ਸੀ ਕਿ ਆਪਾਂ ਨਹੀਂ ਤੁਰ ਸਕਦੇ ਜਾਂ ਏਦਾਂ ਦਾ ਕੋਈ ਕੇਸ ਨਹੀਂ ਸੀ। ਇਹ 8-9 ਮਹੀਨਿਆਂ ਤੋਂ ਪਤਾ ਲੱਗਾ, ਅੱਖਾਂ ਤੋਂ ਪਹਿਲਾਂ ਤੇ ਪਤਾ ਲੱਗਾ, ਅੱਖਾਂ ਤੋਂ ਪਤਾ ਲੱਗਾ ਕਿ ਕੀ ਹੋਇਆ ਵਾ ਕੀ ਨਹੀਂ। ਅੱਖਾਂ ਦਾ ਜਿੱਦਾਂ ਕਹਿ ਲਓ ਵੀ ਅੱਖਾਂ 'ਚ ਟੇਢਾਪਣ ਸੀ ਤੇ ਤ੍ਰਿਪਤ ਤੇ ਠੀਕ ਹੋ ਗਿਆ ਵਾ, ਪਰ ਮੇਰੇ ਅਜੇ ਵੀ ਥੋੜ੍ਹਾ ਜਿਹਾ ਹੈਗਾ ਵਾ, ਪਹਿਲਾਂ ਬਹੁਤ ਜ਼ਿਆਦਾ ਸੀ।
ਅਜੇ ਵੀ ਅਲਾਈਨਮੈਂਟ ਟੇਢੀ ਹੁੰਦੀ, ਕਈ ਵਾਰੀ ਫੋਟੋ ਖਿੱਚ ਰਿਹਾ ਤੇ
ਕੋਈ ਨਹੀਂ, ਆਹ ਵੇਖ ਲਓ ਮਜ਼ਾਕ ਕਰਦਾ, ਇਹਦੀ ਅਲਾਈਨਮੈਂਟ ਤੇਰੀ ਕੋਈ ਨਹੀਂ, ਮੇਰੀ ਪੈਰਾਂ ਦੀ ਤੇ ਸਿੱਧੀ ਆ, ਇਹਦੀ ਕੋਈ ਨਹੀਂ, ਅਲਾਈਨਮੈਂਟ ਟੇਢੀ ਆ।
ਪੈਰ ਦੀ ਵੀ ਇੱਕ ਦੀ ਟੇਢੀ ਆ।
ਕੋਈ ਨਹੀਂ, ਹੋ ਜੂਗੀ ਸਿੱਧੀ। ਹੈਰੀ ਵੀ ਆਇਆ, ਹੈਰੀ ਵੀ ਦੂਰੋਂ ਹੀ ਭੱਜ ਗਿਆ ਵਲੌਗ ਵੇਖ ਕੇ, ਵਲੌਗ ਬਣ ਡਿਆ ਵਾ। ਤੇ ਬਾਕੀ ਅੱਖਾਂ 'ਚ ਵੀ ਥੋੜ੍ਹਾ ਜਿਹਾ ਹੈਗਾ ਸੀ, ਅੱਖਾਂ ਤੋਂ ਪਤਾ ਲੱਗਾ ਤੇ ਮੁੜ ਕੇ ਫਿਰ ਪਤਾ ਲੱਗਾ, ਮੁੜ ਕੇ ਧੌਣ ਦੀ ਤ੍ਰਿਪਤ ਸੰਭਾਲਦਾ ਹੁੰਦਾ, ਤ੍ਰਿਪਤ ਦੀ ਧੌਣ ਦੀ ਅਲਾਈਨਮੈਂਟ ਟੇਢੀ ਸੀ।
ਮੁੜ ਕੇ ਆਪਾਂ
ਹੁਣ ਚੰਗਾ ਰਿਹਾ, ਮੇਰੀ ਤਾਂ ਧੌਣ ਦੀ ਅਲਾਈਨਮੈਂਟ ਸਿੱਧੀ ਸੀ, ਮੇਰੇ ਵੀ ਹੈਗਾ ਸੀ ਚਲੋ ਫਰਕ, ਪਰ ਇਹਦੀ ਜ਼ਿਆਦਾ ਟੇਢੀ ਸੀ। ਤੇ ਮਤਲਬ ਉਹ ਤੋਂ ਵੀ ਪਤਾ ਲੱਗਾ ਫਿਰ, ਮਤਲਬ ਜਿੱਦਾਂ ਬੰਦਾ ਤੁਰਦਾ ਨਹੀਂ, ਬੱਚਾ ਤੁਰਦਾ ਨਹੀਂ ਆ, 8-9 ਮਹੀਨਿਆਂ ਦਾ ਮੰਜੀ ਨੂੰ ਫੜ ਕੇ।
ਉਹ ਸਾਲ ਦਾ ਬੱਚਾ ਤੁਰਦਾ ਹੁੰਦਾ ਤੇ
ਉਹ ਮੰਜੀ ਨੂੰ ਫੜ ਕੇ 8-9 ਮਹੀਨਿਆਂ ਦਾ ਤੁਰਦਾ ਪਿੰਦਾ। ਤੇ ਫਿਰ ਮੈਂ ਜਦੋਂ ਤੁਰਦਾ ਹਾਂ, ਮੇਰੀ ਅੱਡੀ ਚੁੱਕੀ ਜਾਂਦੀ ਸੀ। ਫਿਰ ਵਿਖਾਇਆ ਕਿਸੇ ਡਾਕਟਰ ਨੂੰ, ਪਤਾ ਨਹੀਂ ਕਿਹੜੇ ਨੂੰ ਵਿਖਾਇਆ, ਕਿਹੜੇ ਨੂੰ ਨਹੀਂ।
ਨਿੱਕੇ ਤੋਂ ਲੈ ਕੇ ਵੱਡੇ ਹਸਪੀਟਲ ਤੱਕ
ਸਾਰੇ ਗਏ, PGI ਤੱਕ ਨਹੀਂ ਛੱਡਿਆ ਆਪਾਂ, ਦਿੱਲੀ ਏਮਸ ਤੱਕ ਨਹੀਂ ਛੱਡਿਆ, ਸਾਰੇ ਹੀ ਗਏ ਆਪਾਂ। ਤੇ ਫਿਰ ਮਤਲਬ ਬੜੇ ਹੋਸਪਿਟਲ ਵਿਖਾਏ ਤੇ ਇੱਕ ਵਾਰੀ ਆਪਾਂ ਅੰਮ੍ਰਿਤਸਰ ਚਲ ਗਏ। ਅੰਮ੍ਰਿਤਸਰ ਮੰਮਾ ਰਹੇ ਆ ਮਹੀਨਾ, ਕਿੰਨੇ ਚਿਰ ਰਹੇ ਆ ਮੇਰੇ ਹਿਸਾਬ ਨਾਲ?
ਵਾਹਵਾ ਟਾਈਮ ਰਹੇ, ਮਹੀਨਾ ਨਹੀਂ, ਮੇਰੇ ਖਿਆਲ ਨਾਲ 6 ਮਹੀਨੇ।
6 ਮਹੀਨੇ ਰਹੇ ਆ। ਉੱਥੇ ਵੀ ਬਹੁਤ ਜ਼ਿਆਦਾ ਔਖਾ ਸੀ। ਚਲੋ ਉਹ ਤੇ ਹੁਣ ਚੀਜ਼ਾਂ ਕਹਿ ਲਓ ਮਾਈਂਡ ਚੋਂ ਸਕਿਪ ਹੋ ਗਈਆਂ, ਕਿਉਂਕਿ ਉਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਹਾਂ ਜ਼ਿਆਦਾ ਹੀ।
ਉੱਥੇ ਵੀ ਬਾਬਾ ਹਸਪੀਟਲ ਸ਼ਾਇਦ ਕਿਸੇ ਨੇ ਸੁਣਿਆ ਹੋਊਗਾ, ਉੱਥੇ ਫਿਜ਼ੀਓਥੈਰੇਪੀ ਕਰਾਉਂਦੇ ਹੁੰਦੇ ਸੀ।
ਬਾਬਾ ਹਸਪੀਟਲ ਸੁਜੈਸਟ ਕੀਤਾ ਸੀ।
ਤੇ ਮੁੜ ਕੇ ਫਿਰ ਛੇ
ਮੁੜ ਕੇ ਫਿਰ ਆਪਾਂ 6 ਮਹੀਨੇ ਰੁਕ ਕੇ ਨਾਭੇ ਚਲ ਗਏ। ਨਾਭੇ ਤੇ ਜਿਹੜਾ ਅੰਮ੍ਰਿਤਸਰ ਆਪਾਂ ਬਾਬਾ ਹਸਪੀਟਲ ਜਾਂਦੇ ਰਹੇ ਨਾ, ਉੱਥੇ ਮਤਲਬ 6 ਮਹੀਨੇ ਆਪਾਂ ਕਰਾਈ ਸੀ। ਤੁਹਾਨੂੰ ਪਤਾ ਫਿਰ ਨੋਰਮਲ ਜੇ ਘਰ ਆ, ਜਿੰਨੇ ਕੁ ਜੋਗੇ ਹੈਗੇ ਸੀ ਸਾਡੇ ਪੇਰੈਂਟਸ, ਉਨੀ ਕੁ ਤੇ ਪੂਰੀ ਇਹਨਾਂ ਵਾਹ ਲਾਈ, ਪਰ ਫਿਰ ਵੀ ਔਖਾ ਹੋ ਜਾਂਦਾ ਤੁਹਾਨੂੰ ਪਤਾ ਪੈਸੇ ਧੇਲੇ ਬਾਰੇ।
ਤੇ ਮਿੱਤਰੋ ਤੰਗੀਆਂ ਵੀ ਬੜੀਆਂ ਝੱਲੀਆਂ ਸੀ।
ਤੇ ਫਿਰ ਆਪਾਂ
ਉੱਥੇ ਮਸ਼ੀਨ ਜਿਹੀ ਲਾਉਂਦੇ ਹੁੰਦੇ ਸੀ। ਜਦੋਂ ਮੈਂ ਪਹਿਲੇ ਦਿਨ ਗਿਆ ਉਦੋਂ ਤੇ ਵਾਹਵਾ ਤੇਜ਼ ਜਿਹੀ ਲੱਗ ਗਈ, ਮੁੜ ਕੇ ਮੈਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਇੱਦਾਂ ਘਟਾਉਂਦੇ ਰਹੇ ਆ। ਤੇ ਇੱਕ ਮੇਰੀ ਲੱਤ 'ਤੇ, ਮੇਰੇ ਖਿਆਲ ਨਾਲ ਇੱਧਰਲੀ ਲੱਤ 'ਤੇ ਇੱਥੇ ਕਰੰਟ ਵੀ ਲੱਗ ਗਿਆ ਸੀ।
ਕਰੰਟ ਲੱਗ ਗਿਆ, ਉਹਦਾ ਨਿਸ਼ਾਨ ਅਜੇ ਵੀ ਹੈਗਾ ਵਾ, ਅਜੇ ਵੀ ਨਿਸ਼ਾਨ ਪਿਆ। ਚਲੋ ਫੋਨ ਦਾ ਕੈਮਰਾ ਏਡਾ ਮਾੜਾ ਮਾੜਾ ਵਾ, ਪਰ ਫੋਨ ਦਾ ਕੈਮਰਾ ਏਡਾ ਵਧੀਆ ਨਹੀਂ ਵੀ ਫੋਕਸ ਕਰਕੇ ਵਿਖਾ ਦੇ।
ਹੁਣ ਤੇ ਚਲੋ ਮਾੜਾ ਮਾੜਾ।
ਪਰ ਉਦੋਂ ਤ੍ਰਿਪਤ ਦੀ ਬਹੁਤ ਜ਼ਿਆਦਾ ਕਹਿ ਲਓ ਹਾਲਤ ਖਰਾਬ ਹੋਈ ਸੀ, ਕਿਉਂਕਿ ਮੈਂ ਮੰਮਾ ਨੂੰ ਜਾਣ ਨਹੀਂ ਦਿੱਤਾ ਤੇ ਤ੍ਰਿਪਤ ਹੈਗਾ ਸੀ ਦਾਦੂ ਕੋਲ, ਤੇ ਦਾਦੂ ਨੇ ਧਿਆਨ ਨਹੀਂ ਦਿੱਤਾ ਵੀ ਉੱਦਾਂ ਹੀ ਰੋਣ ਡਿਆ ਘਰੇ। ਤੇ
ਉਦੋਂ ਪਾਪਾ ਮਿਲ ਕੇ ਗਏ ਸੀ ਅੰਮ੍ਰਿਤਸਰ ਨਵੇਂ ਨਵੇਂ, ਤੇ ਤੈਨੂੰ ਪਤਾ ਫਿਰ ਜਦੋਂ ਮੇਰਾ ਜੀ ਨਹੀਂ ਲੱਗਦਾ ਤੇ ਮੈਂ ਰੋਂਦਾ ਨਾ ਪਾਪਾ ਬਗੈਰ, ਤੇ ਦਾਦੂ ਨੂੰ ਇੰਝ ਲੱਗਦਾ ਸੀ ਵੀ ਇਹਦਾ ਪਾਪਾ ਗਿਆ ਵਾ ਤੇ ਤਾਂ ਕਰਕੇ।
ਇਹ ਪਾਪਾ ਗਿਆ ਵਾ ਤਾਂ ਰੋਣ ਡਿਆ ਵਾ, ਤੇ ਦਾਦੂ ਨੇ ਤਾਂ ਨਹੀਂ ਧਿਆਨ ਦਿੱਤਾ। ਤੇ ਮੈਂ ਮੰਮਾ ਨੂੰ ਉੱਠਣ ਨਹੀਂ ਦਿੱਤਾ, ਮੰਮਾ ਤੁਸੀਂ ਮੇਰੇ ਲਾਗੇ ਰਹੋ, ਮੇਰੀ ਐਕਸਰਸਾਈਜ਼ ਕਰਵਾਓ।
ਛੋਟੇ ਹੁੰਦੇ ਹਾਂ ਉਦੋਂ ਕੀ ਪਤਾ।
ਛੋਟੇ ਹੁੰਦੇ ਆ ਤੇ ਮਤਲਬ ਫਿਰ ਮੰਮਾ ਨੇ ਜਾ ਕੇ ਵੇਖਿਆ ਕਿ ਤ੍ਰਿਪਤ ਦੀ ਲੱਤ ਖੂਨੋ ਖੂਨੀ ਹੋਈ ਸੀ, ਕਰੰਟ ਲੱਗੀ ਗਿਆ ਤ੍ਰਿਪਤ ਨੂੰ। ਤੇ ਫਿਰ ਬਹੁਤ ਜ਼ਿਆਦਾ ਔਖਾ ਰਿਹਾ ਇੱਕ ਰਾਤ, ਤੇ ਇਹ ਵੀ ਵਿਚਾਰਾ ਬੜਾ ਤੰਗ ਰਿਹਾ। ਫਿਰ ਮੰਮਾ ਵੀ ਸਾਰੀ ਰਾਤ ਰੋਂਦੇ ਰਹੇ। ਤੇ ਚਲੋ 6 ਕੁ ਮਹੀਨੇ ਕਰਾਈ ਹੈ ਨਾ, 6 ਕੁ ਮਹੀਨਿਆਂ 'ਚ ਇੰਨਾ ਕੋਈ ਆਪਾਂ ਨੂੰ ਕਹਿ ਦਈਏ ਐਵੇਂ ਵੀ ਖਾਸ ਫਰਕ ਨਹੀਂ ਜਾਪਿਆ, ਠੀਕ ਹੈ।
ਤੇ ਫਿਰ ਆਪਾਂ ਆ ਗਏ ਪਿੰਡ, ਪਿੰਡ ਵੀ ਤੇ
ਫਿਰ ਆਪਾਂ ਆ ਗਏ ਪਿੰਡ। ਫਿਰ ਆਪਾਂ 6 ਕੁ ਮਹੀਨੇ ਬਾਅਦ ਆਪਾਂ ਗਏ ਨਾਭੇ, ਤੇ ਨਾਭੇ ਹੈਗਾ ਸੀ ਘੋੜਿਆਂ ਵਾਲਾ ਗੁਰਦੁਆਰਾ, ਤੇ ਉਹਦੇ ਲਾਗੇ 2 ਕਿਲੋਮੀਟਰ ਦੂਰ ਡਾਕਟਰ ਬਾਵਾ ਸੀ, ਉਹ ਵੀ ਡਾਕਟਰ ਬਾਵਾ ਸੀ।
ਉਹ ਵੱਡਿਆਂ ਦੇ ਪੈਸੇ ਲੈਂਦੇ ਸੀ, ਯਾਨੀ ਕਿ 18 ਸਾਲ ਤੋਂ ਉੱਤਲੇ ਦੇ ਪੈਸੇ ਲੈਂਦੇ ਸੀ, ਛੋਟਿਆਂ ਦੇ ਨਹੀਂ ਲੈਂਦੇ।
ਤੇ ਤੇ ਮਤਲਬ ਉਦੋਂ ਵੀ ਆਪਾਂ ਕਰਾਈ ਐਕਸਰਸਾਈਜ਼, ਚਲੋ ਉਹਦੇ ਨਾਲ ਤੇ ਸਾਨੂੰ ਫਰਕ ਵੀ ਜਾਪਿਆ, ਪਰ ਉਦੋਂ ਆਪਾਂ ਬਹੁਤ ਜ਼ਿਆਦਾ ਤੰਗੀ 'ਚ ਹਾਂ ਕਹਿ ਲਓ।
ਤੇ
ਦਾਦੂ ਛੱਡ ਕੇ ਆਉਂਦੇ ਹੁੰਦੇ ਸੀ ਤੇ ਦਾਦੂ ਨੇ ਮਤਲਬ ਸਾਈਕਲ ਤੋਂ ਵੀ ਕਈ ਵਾਰ ਡਿੱਗ ਪੈਣਾ, ਕਈ ਵਾਰ ਤ੍ਰਿਪਤ ਦਾ ਜਦੋਂ ਸਾਈਕਲ ਤੋਂ ਡਿੱਗਾ, ਇੱਕ ਵਾਰੀ ਤ੍ਰਿਪਤ ਦਾ ਸਿਰ ਵੀ ਪਾਟ ਗਿਆ ਸੀ ਤੇ ਰਾਤ ਰੋਂਦਾ ਰਿਹਾ।
ਇੱਕ ਜੋ ਉਦੋਂ ਮੰਮਾ ਨੂੰ ਜੋਬ ਮਿਲ ਗਈ ਤੇ ਤਾਂ ਕਰਕੇ ਸਾਡੇ ਲਾਗੇ ਨਹੀਂ ਸੀ, ਦਾਦੀ ਤੇ ਦਾਦੂ ਸੀ।
ਮੰਮਾ ਸਾਡੇ ਲਾਗੇ ਨਹੀਂ ਰਹੇ।
ਤੇ ਯਾਨੀ ਕਿ ਲਾਗੇ ਹੀ ਸਾਰੇ, ਪਰ ਰਿਪਨ ਨੂੰ ਫੜਨ ਚੱਲ ਗਏ ਦਾਦੂ ਤੇ ਮੈਂ ਸਾਈਕਲ ਤੇ ਬੈਠਾ ਤੇ ਸਾਈਕਲ ਦਾ ਸਟੈਂਡ
ਕਈ ਵਾਰ ਹੋ ਜਾਂਦਾ ਸੀ, ਕਈ ਵਾਰ ਡਿੱਗ ਹੀ ਪੈਂਦਾ ਸੀ, ਆਪਾਂ ਡਿੱਗ ਪੈਂਦੇ ਹਾਂ, ਸੱਟਾਂ ਬਹੁਤ ਜ਼ਿਆਦੀਆਂ ਲੱਗਦੀਆਂ ਰਹੀਆਂ ਉੱਥੇ ਸਾਨੂੰ। ਮਤਲਬ ਫਿਰ ਕਈ ਵਾਰ ਇਹ ਹੋਣਾ ਕਿ ਮੰਮਾ ਨਾਲ ਮਿਲਣ ਆਉਣਾ ਅਤੇ ਟਾਈਮ ਸਿਰ ਹੀ ਸ਼ਾਮ, ਮਤਲਬ ਰਾਤ ਨੂੰ ਮਿਲਣ ਆਉਣਾ ਅਤੇ ਟਾਈਮ ਸਿਰ ਹੀ ਚੱਲ ਜਾਣਾ ਅਤੇ ਫਿਰ ਸਾਡੇ ਉੱਠਣ ਤੋਂ ਪਹਿਲਾਂ ਚੱਲ ਜਾਣਾ ਅਤੇ ਫਿਰ ਸਾਨੂੰ ਬਹੁਤ ਜ਼ਿਆਦਾ ਬੁਰਾ ਲੱਗਣਾ। ਕਹਿ ਲਓ ਵੀ ਇੱਕ ਗੁੱਸਾ ਚੜ੍ਹਨਾ ਕਿ ਮੰਮਾ ਹੋਣੀ ਚੱਲ ਗਏ ਆ ਇੱਦਾਂ। ਅਤੇ ਮਤਲਬ ਮੰਮਾ ਹੋਣੀ ਰਹਿੰਦੇ ਤਾਂ ਇੱਥੇ ਹੁੰਦੇ ਸੀ, ਮਤਲਬ ਧਿਆਨ ਪਰ ਉਹਨਾਂ ਦਾ ਵਿੱਚ ਇਹ ਰਹਿੰਦਾ ਹੁੰਦਾ ਸੀ ਕਿ ਹੈ ਨਾ ਉੱਥੇ ਆ ਕਿੱਦਾਂ ਫੋਨ ਕਰਨਾ ਜਾਂ ਪੁੱਛਦੇ ਰਹਿੰਦੇ ਹੁੰਦੇ ਸੀ। ਉੱਥੇ ਵੀ ਚਲੋ 6 ਮਹੀਨੇ ਰਹੇ, ਫਿਰ ਕਿਰਾਏ ਦਾ ਵੀ ਤੁਹਾਨੂੰ ਪਤਾ ਔਖਾ ਹੋ ਜਾਂਦਾ, ਫਿਰ ਹੋਰ ਖਰਚੇ ਵੀ ਕੱਢਣੇ ਔਖੇ ਹੋ ਜਾਂਦੇ ਆ। ਪਰ ਉੱਥੇ
ਤੁਰ ਪਿਆ ਸੀ ਰਿਪਨ ਜਿੰਨਾ ਮਾੜਾ ਮੋਟਾ।
ਮੈਨੂੰ ਫਰਕ ਪਿਆ ਸੀ, ਮੈਂ ਉੱਥੋਂ ਤੁਰਿਆ ਹਾਂ ਅਤੇ ਮੁੜ ਕੇ ਸਾਡੇ ਕੋਲ ਨਹੀਂ ਜਾਇਆ ਗਿਆ। ਅਤੇ ਜਾਂ ਕਹਿ ਲਓ ਫਿਰ ਆਪਾਂ ਆਪ ਹੀ ਨਹੀਂ ਮੰਨੇ, ਕਿਉਂਕਿ ਮਾਂ ਪਿਓ ਤੋਂ ਰਹਿਣਾ ਬਿਨਾਂ ਰਹਿਣਾ ਮੁਸ਼ਕਿਲ ਹੋ ਜਾਂਦਾ, ਹੈਗੇ ਵੀ ਬੱਚੇ ਹਾਂ ਉਦੋਂ ਅਤੇ ਹੈ ਨਾ ਫਿਰ ਆ ਗਏ ਆਪਾਂ।
ਜੀ ਨਹੀਂ ਲੱਗਦਾ।
ਅਤੇ ਫਿਰ ਮਤਲਬ ਫਿਰ ਇੱਦਾਂ ਹੀ ਕਦੀ ਕਿਤੇ ਲੈ ਕੇ ਜਾਂਦੇ ਰਹੇ, ਕਦੀ ਕਿਤੇ।
ਕਦੀ ਕਦੇ
ਇਹਨਾਂ ਚੱਕਰਾਂ 'ਚ ਸਾਡੀ ਸਕੂਲ ਦੀ ਪੜ੍ਹਾਈ ਵੀ ਲੇਟ ਹੋਈ। 7 ਸਾਲਾਂ ਦੇ ਆਪਾਂ ਸਕੂਲ ਪਏ ਹਾਂ ਅਤੇ ਸਾਡਾ ਘਰ ਵੀ ਲੇਟ ਹੋਇਆ ਵੀ ਚਲੋ ਹਰ ਇੱਕ ਮਾਂ ਪਿਓ ਨੂੰ ਹੁੰਦਾ ਕਿ ਸਾਡਾ ਬੱਚਾ ਤੁਰ ਪਏ, ਚਲੋ ਘਰ ਤੇ ਪੈ ਜਾਊਗਾ।
ਸਾਡਾ ਘਰ
ਫਿਰ ਕਰਦੇ ਕਰਦੇ ਆਪਾਂ ਪਤਾ ਟੈਕਸੀਆਂ ਦਾ ਕੰਮ ਹੀ ਸਾਰਾ ਹੈ ਨਾ, ਉਹ ਵੀ ਗਿਆ ਵਿੱਚ ਹੀ, ਅਤੇ ਸਾਰਾ ਮਤਲਬ ਸਿਸਟਮ ਇੱਕ ਵਾਰੀ ਪੂਰਾ ਵਿਗੜ ਗਿਆ ਸੀ। ਅਤੇ ਹੁਣ ਤੁਹਾਨੂੰ ਪਤਾ ਵਾ, ਉਦੋਂ ਆਪਾਂ 3-4 ਸਾਲਾਂ ਦੇ, ਮੈਕਸੀਮਮ 7 ਕੁ ਸਾਲਾਂ ਦੇ ਹਾਂ, ਅਤੇ ਹੁਣ ਵੇਖ ਲਓ ਆਪਾਂ 18 ਸਾਲਾਂ ਦੇ ਹੋਏ ਹਾਂ, ਹੁਣ ਜਾ ਕੇ ਸਾਨੂੰ ਘਰ ਨਸੀਬ ਹੋਇਆ ਵਾ, ਉਹ ਵੀ ਤੁਹਾਡੀ ਸਪੋਰਟ ਨਾਲ ਸਾਰਿਆਂ ਦੀ ਨਾਲ, ਉਹ ਵੀ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ। ਅਤੇ ਮੈਂ ਇਹੋ ਕਹਿਣਾ ਚਾਹੁੰਦਾ ਵਾਂ ਕਿ ਮਤਲਬ ਬਹੁਤ ਜ਼ਿਆਦਾ ਤੰਗੀਆਂ ਝੱਕੀਆਂ। ਫਿਰ ਆਪਾਂ ਮਾਨਸੇ ਗਏ, ਮਾਨਸੇ ਵੀ ਤੁਹਾਨੂੰ ਪਤਾ ਤੁਹਾਡੇ ਨਾਲ ਇਹ ਆਪਾਂ ਪ੍ਰੋਸੀਜਰ ਸਾਂਝਾ ਕੀਤਾ ਸੀ ਕਿ ਬਹੁਤ ਜ਼ਿਆਦਾ ਇੱਕ ਵਾਰੀ ਤਾਂ ਜਦੋਂ ਮਤਲਬ ਆਪਾਂ ਗੱਡੀ 'ਚ ਬਹਿੰਦੇ ਹੁੰਦੇ ਹੈ ਨਾ, ਇਹ ਰੋਟੀ ਛੱਡ ਦਿੰਦਾ ਹੁੰਦਾ ਸੀ ਅਤੇ ਇੰਨੀ ਟੈਨਸ਼ਨ ਲੱਗਣੀ ਨਾ ਵੀ ਦਿਲ 'ਚ ਪੀੜ ਹੋਣ ਲੱਗ ਪੈਂਦੀ ਸੀ।
ਜੋ ਜੋ ਹੋਇਆ ਸਭ ਕੁਝ ਪਤਾ ਵਾ। ਤੇ ਬਾਕੀ
ਸਾਨੂੰ ਉਹ ਰਾਹ ਬਹੁਤ ਜ਼ਿਆਦਾ ਖਤਰਨਾਕ ਲੱਗਦਾ ਹੁੰਦਾ ਸੀ। ਉਹ ਜਦੋਂ ਪਹੁੰਚ ਜਾਣਾ ਫਿਰ ਸਾਨੂੰ ਐਂ ਹੋਣਾ ਵੀ ਪਤਾ ਹੀ ਨਹੀਂ ਸਾਡੇ ਨਾਲ ਕੀ ਹੋ ਜਾਣਾ ਵਾ, ਪਤਾ ਹੀ ਨਹੀਂ, ਪਹਿਲਾਂ ਹੀ ਰੋਣ ਲੱਗ ਪੈਣਾ।
ਤੇ ਸਾਨੂੰ
ਇੰਨਾ ਆਪਾਂ ਯਾਨੀ ਕਿ ਤਸ਼ੱਦਦ ਤੋਂ ਨਿਕਲ ਕੇ ਗਏ, ਤਸ਼ੱਦਦ ਹੀ ਮੈਂ ਕਹੂੰਗਾ ਕਿ ਇੰਨੀ ਆਪਾਂ ਦਰਦ ਸਹੀ ਆ ਉੱਥੇ, ਇੰਨੀ ਲਾਈਫ 'ਚ ਕਦੀ ਆਪਾਂ ਦਰਦ ਨਹੀਂ ਸਹੀ। ਦਰਦ ਤਾਂ ਚਲੋ ਹੁੰਦੀ ਹੀ, ਫਿਜ਼ੀਓਥੈਰੇਪੀ ਕਰਾਉਂਦੇ ਆ, ਹੁਣ ਵੀ ਹੁੰਦੀ ਆ, ਫਿਰ ਬਾਬਾ ਹੋਸਪਿਟਲ ਵੀ ਕਰਾਉਂਦੇ ਰਹੇ ਆ, ਉਦੋਂ ਵੀ ਆਪਾਂ ਨਹੀਂ ਸੀ ਸਹੀ ਜਿੰਨੀ ਆਪਾਂ ਹੈ ਨਾ ਮਾਨਸੇ।
ਸਹਿ ਕੇ ਆ ਗਏ। ਚਲੋ ਫਰਕ ਨਹੀਂ ਪਿਆ, ਨਹੀਂ ਪਿਆ, ਉਹ ਬਾਅਦ ਦੀ ਗੱਲ ਆ, ਪਰ ਬਹੁਤ ਜ਼ਿਆਦਾ ਦਰਦ ਸਹੀ।
ਤੇ ਬਾਕੀ ਮਿੱਤਰੋ, ਤੇ ਹੁਣ ਤੇ ਅੱਧੀਆਂ ਅੱਧੀਆਂ ਚੀਜ਼ਾਂ ਸਾਨੂੰ ਚੇਤਾ ਨਹੀਂ ਆ ਵੀ ਆਪਾਂ ਕਿੱਥੇ ਜਾਂਦੇ ਰਹੇ ਆ, ਕਿਉਂਕਿ ਇੱਕੋ ਵੀਡੀਓ 'ਚ ਚੇਤਾ ਕਰਨਾ ਔਖਾ ਵਾ। ਹੋਰ ਵੀ
ਮਤਲਬ ਮੈਂ ਤੁਹਾਨੂੰ ਦੱਸਣ ਡਿਆ ਕਿ ਬਹੁਤ ਜ਼ਿਆਦਾ ਤਸ਼ੱਦਦ ਝੱਲਿਆ, ਬਹੁਤ ਜ਼ਿਆਦਾ ਪੀੜ ਝੱਲੀ। ਚਲੋ ਉਹ ਵੀ ਬੰਦੇ ਨੂੰ ਭੁੱਲ ਜਾਂਦੀ ਹੈ। ਇਹ ਇੱਕ ਇਸੇ ਆਸ 'ਚ ਆਪਾਂ ਝੱਲ ਲਈ ਕਿ ਆਪਾਂ ਸ਼ਾਇਦ ਠੀਕ ਹੋ ਜਾਈਏ ਹਨਾ, ਸ਼ਾਇਦ ਆਪਾਂ ਤੁਰ ਪਈਏ ਹਨਾ, ਤੇ ਪਰ ਨਹੀਂ ਚਲੋ ਗੱਲ ਬਣੀ। ਫਿਰ ਆਪਾਂ ਬਹੁਤ ਦੇਸੀ ਦਵਾਈਆਂ ਵੀ ਖਾਧੀਆਂ ਵਾ, ਇਸ ਤੋਂ ਪਹਿਲਾਂ ਵੀ ਖਾਧੀਆਂ, ਬਟਾਲੇ ਕੋਈ ਪਤਾ ਨਹੀਂ ਮੈਨੂੰ, ਬਹੁਤ ਜ਼ਿਆਦਾ ਦਵਾਈਆਂ ਦਵੂਈਆਂ ਵੀ ਖਾਧੀਆਂ। ਕਈਆਂ ਦੇ ਸਾਈਡ ਇਫੈਕਟ ਹੋ ਜਾਂਦੇ ਰਹੇ ਆ, ਕਈ ਪਚਦੀਆਂ ਨਹੀਂ ਰਹੀਆਂ ਹਨਾ। ਮਤਲਬ ਬਹੁਤ ਜ਼ਿਆਦਾ ਕਹਿ ਲਓ ਪੈਸਾ ਵੀ ਲਾ ਚੁੱਕੇ ਆ, ਪਰ ਫਰਕ ਕੋਈ ਨਹੀਂ ਪਿਆ, ਫਰਕ ਅਜੇ ਖਾਸ ਕੋਈ ਫਰਕ ਨਹੀਂ ਲੱਗਾ।
ਕੌੜੀਆਂ ਕੌੜੀਆਂ ਵੀ ਦਵਾਈਆਂ ਖਾਧੀਆਂ।
ਤੇ ਹੁਣ ਚਲੋ ਫਿਜ਼ੀਓਥੈਰੇਪੀ ਕਰਾਉਣ ਡੇ ਆ, ਸ਼ਾਇਦ ਮਾਲਕ ਕਰਦੇ ਕਿਰਪਾ।
ਤੇ ਮਿੱਤਰੋ, ਤੁਹਾਨੂੰ ਪਤਾ ਵੀ ਜਦੋਂ ਮਾੜਾ ਮੋਟਾ ਘਰ 'ਚ ਬੁਖਾਰ ਵੀ ਹੋ ਜਾਂਦਾ ਹੈ, ਉਦੋਂ ਬੰਦੇ ਦੀ ਕਿੰਨਾ ਜਾਨ ਔਖੀ ਹੋ ਜਾਂਦੀ ਵੀ ਇਹ ਨਜਾਇਜ਼ ਪੈਸੇ ਡਾਕਟਰਾਂ ਨੂੰ ਜਾਣਦੇ ਆ।
ਤੇ
ਤੇ ਸਾਡੇ ਤੇ 18 ਸਾਲ ਹੋ ਗਏ ਆ ਤੇ ਡਾਕਟਰਾਂ ਨੂੰ ਇੱਕ ਹਿਸਾਬ ਦੇ ਜਿੰਨੇ ਕਮਾਈਦੇ ਆ ਤੇ ਡਾਕਟਰਾਂ ਦੇ ਹੀ
ਡਾਕਟਰਾਂ ਨੂੰ ਦੇ ਦਈਦੇ ਆ। ਤੇ ਬਾਕੀ ਚਲੋ ਹੁਣ ਮਾਲਕ ਕਰੇ ਕਿਰਪਾ, ਸ਼ਾਇਦ ਫਰਕ ਪੈ ਜੇ ਹਨਾ। ਤੁਹਾਡੇ ਇੱਕ ਪਹਿਲਾਂ ਤੁਹਾਡੇ ਵਰਗੇ ਵੀਰ ਭਰਾ ਨਹੀਂ ਸੀ ਹੈਗੇ, ਤੁਹਾਡੇ ਵਰਗਿਆਂ ਵੀਰਾਂ ਭਰਾਵਾਂ ਦੀਆਂ ਦੁਆਵਾਂ ਵੀ ਨਹੀਂ ਸੀ ਹੈਗੀਆਂ ਨਾਲ।
ਅਰਦਾਸਾਂ ਕਰਨ ਵਾਲੇ।
ਹੁਣ ਤੁਸੀਂ ਦੁਆ ਕਰਦੇ, ਕੀ ਪਤਾ ਮਾਲਕ ਹੋਰ ਹੀ ਕਿਰਪਾ ਕਰਦੇ। ਤੁਹਾਨੂੰ ਪਤਾ ਬਹੁਤ ਜ਼ਿਆਦਾ ਖਰਚਾ ਖੁਰਚਾ ਵੀ ਕੱਢਣਾ ਔਖਾ ਹੋ ਜਾਂਦਾ ਵਾ। ਇੱਕ ਨੋਰਮਲ ਇਨਸਾਨ ਦਾ ਖਾਣਾ ਪੀਣ ਦਾ ਖਰਚਾ ਨਿਕਲ ਹੀ ਜਾਵੇ ਓਨਾ ਬਹੁਤ ਵਧੀਆ। ਚਲੋ ਖਾਣ ਪੀਣ ਦਾ ਖਰਚਾ ਤੇ ਹਰ ਇੱਕ ਚਲਾਉਂਦਾ ਵਾ, ਜਦੋਂ ਫਿਰ ਡਾਕਟਰਾਂ ਨੂੰ ਪੈਸੇ ਦੇਣੇ ਪੈਂਦੇ ਨਾ, ਉਦੋਂ ਪੁੱਛੋ ਕਿ ਕੀ ਬੀਤਦਾ ਵਾ, ਕਿੰਨਾ ਔਖਾ ਹੁੰਦਾ ਕੰਮ। ਤੇ ਬਾਕੀ ਚੈਨਲ ਦੀਆਂ ਰੀਚਾਂ ਵੀ ਡਿੱਗੀਆਂ ਵਾ, ਤੁਸੀਂ ਸਪੋਰਟ ਕਰਿਆ ਕਰੋ ਮੇਰੇ ਭਰਾ। ਸਾਨੂੰ ਤੇ ਇਹੀ ਆ ਕਿ ਹਨਾ ਸਾਡੀ ਪਲੱਸ 2 ਹੋ ਗਈ ਆ, ਕੋਈ ਜੋਬ ਕੋਈ ਵੈਕੈਂਸੀ ਨਿਕਲ ਆਵੇ, ਕੋਈ 10ਵੀਂ ਤੋਂ ਬਾਅਦ ਕੋਈ ਪਲੱਸ 2 ਦੀ ਜੋਬ ਦੀ ਵੈਕੈਂਸੀ ਨਿਕਲ ਆਵੇ ਹਨਾ, ਤਾਂ ਜੋ ਸਾਡੀ ਮਹੀਨੇ ਦੀ ਇਨਕਮ ਵੱਧ ਸਕੇ ਹਨਾ, ਵੀ ਘਰਦਿਆਂ ਨੂੰ ਸੌਖਾ ਕਰੀਏ ਕਰ, ਕਿਉਂਕਿ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ। ਤੁਹਾਨੂੰ ਪਤਾ ਆਹ ਸੋਸ਼ਲ ਮੀਡੀਆ ਵੀ ਇੰਨਾ ਕੁਛ ਨਹੀਂ ਮਿਲਦਾ ਹੈਗਾ, ਉਹ ਆਪਣੇ ਵਿਊਆਂ ਦੇ ਹਿਸਾਬ ਨਾਲ ਵਾ। ਇੱਕ ਵਾਰੀ ਪੈਸੇ ਆਏ ਸੀ ਸਾਡੇ ਥੋੜ੍ਹੇ ਜਿਹੇ, ਹੁਣ ਉਹ ਵੀ ਨਹੀਂ ਆਏ, 2-3 ਮਹੀਨੇ ਹੋ ਗਏ ਆ। ਤੇ ਬਾਕੀ ਚੈਨਲ ਦੀਆਂ ਰੀਚਾਂ ਵੀ ਡਿੱਗੀਆਂ ਵਾ, ਇਹ ਸਾਰਾ ਕੁਝ ਇਹਦੇ ਤੇ ਡਿਪੈਂਡ ਕਰਦਾ ਵਾ।
ਇੰਸਟਾਗ੍ਰਾਮ ਵਾਲੇ ਦੀ ਵੀ ਚੈਨਲ ਡਿੱਗੀਆਂ।
ਤੇ ਬਾਕੀ ਇਹ ਤੇ ਇਹ ਆ ਵੀ ਜਿੱਦਾਂ ਕਹਿ ਲਓ ਇਹ ਤੇ ਪੱਕੀ ਇਨਕਮ ਨਹੀਂ ਹੈਗੀ, ਐਰਕਾ ਮਹੀਨੇ ਇੰਨੇ ਆਏ ਆ, ਐਰਕਾ ਇੰਨੇ ਆਏ ਆ, ਉਹ ਇੱਕ ਸਾਡੀ ਪੱਕੀ ਇਨਕਮ ਵਧੂਗੀ, ਸਾਨੂੰ ਪਤਾ ਹੋਊਗਾ ਵੀ ਹਾਂ ਆਪਾਂ ਇੰਨੇ ਪੈਸੇ ਸਾਨੂੰ ਆਉਣੇ ਆ, ਇੰਨੇ 'ਚ ਆਪਾਂ ਮੈਨੇਜ ਕਰਨਾ ਹਨਾ, ਤੇ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਵਾ। ਮੈਂ ਤੇ ਇਹੋ ਕਹਿੰਦਾ ਵਾ ਕਿ ਹੈਂਡੀਕੈਪ ਬੰਦਿਆਂ ਲਈ ਜਾਂ ਵੀਰਾਂ ਲਈ, ਸਾਡੇ ਵਰਗਿਆਂ ਲਈ ਕੁਛ ਨਾ ਕੁਛ ਸਰਕਾਰ ਨੂੰ ਕਰਨਾ ਚਾਹੀਦਾ, ਕੋਈ ਨਾ ਕੋਈ ਕਦਮ ਉਠਾਉਣਾ ਚਾਹੀਦਾ ਵਾ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਰ ਦਿਓ ਚੈਨਲ ਨੂੰ subscribe. ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ, thank you ਜੀ।